ਤੂੰ ਅਥਾਹ।
ਮਹੱਲਾ ਪੰਜਵਾਂ। ਪਾਣੀ ਪੱਖਾ ਪੀਸਿਓ ਸੰਤ ਆਗੇ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹ ਬਿਸਰਾਮ ਨਿਤ ਪਾਈ। ਗੁਰੂ ਸਾਹਿਬ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਮਿਹਰ ਕਰੋ, ਮੈਂ ਤੇਰੇ ਸੰਤਾਂ ਦੀ ਸੇਵਾ ਵਿੱਚ ਰਹਿ ਕੇ ਉਹਨਾਂ ਵਾਸਤੇ ਪਾਣੀ ਢੋਂਦਾ ਰਵਾਂ, ਉਹਨਾਂ ਨੂੰ ਪੱਖਾ ਝੱਲਦਾ ਰਵਾਂ ਤੇ ਉਹਨਾਂ ਵਾਸਤੇ ਆਟਾ ਪੀਂਹਦਾ ਰਹਾਂ। ਤੇ ਹੇ ਗੋਬਿੰਦ ਸੱਚੇ ਪਾਤਸ਼ਾਹ, ਮੈਂ ਤੇਰੀ ਸਿਫਤ ਸਲਾਹ ਦੇ ਗੁਣ ਗਾਉਂਦਾ ਰਹਾਂ। ਸੰਗਤ ਜੀ, ਆਪਾਂ ਵੀ ਇਹੀ ਅਰਦਾਸ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਸਾਨੂੰ ਐਸੇ ਸੰਤਾਂ ਦੀ ਸੰਗਤ ਬਖਸ਼ੋ ਸੱਚੇ ਪਾਤਸ਼ਾਹ, ਜੋ ਸਾਧੇ ਹੋਏ ਸੰਗਤ, ਜਿੱਥੇ ਤੇਰੀ ਗੱਲ ਹੁੰਦੀ ਹੈ ਦਾਤਾ ਜੀ, ਤੇਰੀ ਸਿਫਤ ਸਲਾਹ ਹੁੰਦੀ ਹੈ, ਤੇਰੇ ਗੁਣ ਗਾਏ ਜਾਂਦੇ ਆ। ਅਸੀਂ ਵੀ ਉਹਨਾਂ ਸੰਤਾਂ ਦੇ ਨਾਲ ਰਲ ਕੇ ਸੱਚੇ ਪਾਤਸ਼ਾਹ ਤੇਰੇ ਗੁਣ ਇਕੱਠੇ ਕਰੀਏ ਵਾਹਿਗੁਰੂ, ਤੇ ਸਵਾਸ ਸਵਾਸ ਤੈਨੂੰ ਚੇਤੇ ਕਰਦੇ ਰਹੀਏ। ਸਾਸ ਸਾਸ ਮਨ ਨਾਮ ਸਮਾਰੇ, ਇਹ ਬਿਸਰਾਮ ਨਿਧ ਪਾਈ। ਮੇਰਾ ਮਨ ਹਰੇਕ ਸਾਹ ਦੇ ਨਾਲ ਤੇਰਾ ਨਾਮ ਚੇਤੇ ਕਰਦਾ ਰਹੇ ਤੇ ਮੈਂ ਤੇਰਾ ਨਾਮ ਪ੍ਰਾਪਤ ਕਰ ਲਵਾਂ, ਜੋ ਸੁੱਖ ਸ਼ਾਂਤੀ ਦਾ ਖਜ਼ਾਨਾ ਹੈ। ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ ਵਾਹਿਗੁਰੂ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ ਵਾਹਿਗੁਰੂ। ਸਵਾਸ ਸਵਾਸ ਤੈਨੂੰ ਸਿਮਰੀਏ ਦਾਤਾ ਜੀ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਜੇ ਸਾਹ ਸਾਹ ਨਾਲ ਯਾਦ ਕਰਦਾ ਰਵੇਂ ਤਾਂ ਤੇਰੀ ਸਾਰੀ ਚਿੰਤਾ ਦੂਰ ਹੋ ਜਾਊਗੀ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਸਾਹ ਸਾਹ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਨਾਲ ਮਨ ਦੀਆਂ ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ। ਵਾਹਿਗੁਰੂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਨ੍ਹਾਂ ਮਨੁੱਖਾਂ ਨੇ ਵੀ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਹਿਰਦੇ ਵਿੱਚ ਵਸਾ ਲਿਆ ਹੈ ਵਾਹਿਗੁਰੂ, ਉਹਨਾਂ ਦੀਆਂ ਸਾਰੀਆਂ ਚਿੰਤਾ ਖਤਮ ਹੋ ਗਈਆਂ। ਸੱਚੇ ਪਾਤਸ਼ਾਹ ਸਾਡੇ ਤੇ ਵੀ ਮਿਹਰ ਕਰੋ ਸੱਚੇ ਪਾਤਸ਼ਾਹ। ਸਵਾਸ ਸਵਾਸ ਤੇਰਾ ਨਾਮ ਚੇਤੇ ਕਰੀਏ ਵਾਹਿਗੁਰੂ। ਨਾਮ ਦੀ ਦਾਤ ਬਖਸ਼ੋ ਸੱਚੇ ਪਾਤਸ਼ਾਹ, ਜਿਹਦੇ ਨਾਲ ਮਨ ਨੂੰ ਸ਼ਾਂਤੀ ਮਿਲਣੀ ਹੈ। ਦਾਤਾ ਜੀ ਤੂੰ ਹੀ ਸੁੱਖਾਂ ਦਾ ਸ਼ਾਂਤੀ ਦਾ ਖਜ਼ਾਨਾ ਹੈ ਵਾਹਿਗੁਰੂ, ਕਿਰਪਾ ਕਰੋ ਸੱਚੇ ਪਾਤਸ਼ਾਹ। ਅੱਗੇ ਗੁਰੂ ਸਾਹਿਬ ਫਰਮਾਉਂਦੇ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਰਹਾਉ। ਕਹਿੰਦੇ ਹੇ ਮੇਰੇ ਖਸਮ ਪ੍ਰਭੂ, ਮੇਰੇ ਉੱਤੇ ਦਇਆ ਕਰੋ ਮੇਰੇ ਠਾਕੁਰ, ਹੇ ਪਰਮਾਤਮਾ ਮੈਨੂੰ ਐਸੀ ਸੂਝ ਬਖਸ਼ੋ, ਐਸੀ ਅਕਲ ਬਖਸ਼ੋ, ਐਸੀ ਮੱਤ ਦਿਓ ਸੱਚੇ ਪਾਤਸ਼ਾਹ, ਸਦਾ ਤੇਰਾ ਨਾਮ ਸਿਮਰਦਾ ਰਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਵੀ ਐਸੀ ਮੱਤ ਦਿਓ ਵਾਹਿਗੁਰੂ। ਸਵਾਸ ਸਵਾਸ ਤੈਨੂੰ ਚੇਤੇ ਰੱਖੀਏ ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰੋ ਦਾਤਾ ਜੀ। ਤੁਹਾਡੀ ਕਿਰਪਾ ਨਾਲ ਸਭ ਕੁਛ ਹੋ ਸਕਦਾ, ਸਾਡੇ ਕੁਛ ਵੀ ਵੱਸ ਨਹੀਂ ਵਾਹਿਗੁਰੂ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਭਰਮਾਈ। ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖਿਓ ਜਾਈ। ਗੁਰੂ ਸਾਹਿਬ ਫਰਮਾਉਂਦੇ ਆ, ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਮੇਰੇ ਅੰਦਰੋਂ ਮਾਇਆ ਦਾ ਮੋਹ ਮੁੱਕ ਜਾਵੇ, ਹੰਕਾਰ ਦੂਰ ਹੋ ਜਾਵੇ, ਮੇਰੀ ਭਟਕਣਾ ਦਾ ਨਾਸ਼ ਹੋ ਜਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪੰਜੇ ਵਿਕਾਰ ਕਾਬੂ ਵਿੱਚ ਆ ਜਾਣ ਤੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਹੋ ਸਕਦਾ ਦਾਤਾ ਜੀ ਸਾਡਾ ਮਾਇਆ ਵੱਲੋਂ ਮੋਹ ਮੁੱਕ ਜਾਵੇ, ਹੰਕਾਰ ਦੂਰ ਹੋ ਜਾਵੇ। ਸੱਚੇ ਪਾਤਸ਼ਾਹ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰੂਦੇਵ। ਸੱਚੇ ਪਾਤਸ਼ਾਹ ਤੇਰੀ ਸ਼ਰਨ ਵਿੱਚ ਆਏ ਹਾਂ ਦਾਤਾ ਜੀ, ਸਾਡੇ ਪੰਜੇ ਵਿਕਾਰ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਣ ਸੱਚੇ ਪਾਤਸ਼ਾਹ, ਖਤਮ ਹੋ ਜਾਣ ਵਾਹਿਗੁਰੂ, ਕਾਬੂ ਵਿੱਚ ਆ ਜਾਣ ਦਾਤਾ ਜੀ। ਸੱਚੇ ਪਾਤਸ਼ਾਹ ਅੰਦਰ ਤੇਰਾ ਨਾਮ ਵਸ ਜਾਵੇ ਵਾਹਿਗੁਰੂ, ਤੇਰੀ ਸ਼ਰਨ ਵਿੱਚ ਆਏ ਹਾਂ ਦਾਤਾ ਜੀ, ਤੂੰ ਕਿਰਪਾ ਕਰ ਵਾਹਿਗੁਰੂ। ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖਿਓ ਜਾਈ। ਗੁਰੂ ਸਾਹਿਬ ਫਰਮਾਉਂਦੇ ਮੈਂ ਜਿੱਥੇ ਕਿੱਥੇ ਜਾ ਕੇ ਵੇਖਾਂ ਸਭਨਾਂ ਵਿੱਚ ਮੈਨੂੰ ਤੂੰ ਆਨੰਦ ਸਰੂਪ ਹੀ ਵਸਦਾ ਦਿਸੇ। ਸੱਚੇ ਪਾਤਸ਼ਾਹ ਸਾਨੂੰ ਵੇਖਣਾ ਆ ਜਾਵੇ ਵਾਹਿਗੁਰੂ, ਘਟ ਘਟ ਦੇ ਵਿੱਚ ਕਣ ਕਣ ਵਿੱਚ ਸੱਚੇ ਪਾਤਸ਼ਾਹ ਤੂੰ ਵਸਦਾ ਦਿਸੇ ਵਾਹਿਗੁਰੂ। ਸੱਚੇ ਪਾਤਸ਼ਾਹ ਸਾਡੇ ਵਸ ਨਹੀਂ ਦਾਤਾ ਜੀ ਵਾਹਿਗੁਰੂ ਵਾਹਿਗੁਰੂ ਤੁਸੀਂ ਕਿਰਪਾ ਕਰੋ ਵਾਹਿਗੁਰੂ। ਤੁਮ ਦਿਆਲ ਕਿਰਪਾਲ ਕਿਰਪਾ ਨਿਧ ਪਤਿਤ ਪਾਵਨ ਗੁਸਾਈ, ਕੋਟ ਸੂਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬੁਲਾਈ। ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਦਿਆਲੂ ਹੈ, ਕਿਰਪਾਲੂ ਹੈ, ਦਇਆ ਦਾ ਖਜ਼ਾਨਾ ਹੈ। ਸੱਚੇ ਪਾਤਸ਼ਾਹ ਤੂੰ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਦਾਤਾ ਜੀ। ਵਾਹਿਗੁਰੂ ਸਾਨੂੰ ਵਿਕਾਰੀਆਂ ਨੂੰ ਵੀ ਪਵਿੱਤਰ ਕਰ ਦਿਓ ਦਾਤਾ ਜੀ, ਸਾਡੇ ਵਿੱਚ ਤਾਂ ਇੰਨੇ ਔਗਣ ਹੈ ਦਾਤਾ ਜੀ ਵਾਹਿਗੁਰੂ ਜਿਹੜੇ ਗਿਣੇ ਨਹੀਂ ਜਾ ਸਕਦੇ ਵਾਹਿਗੁਰੂ। ਤੇ ਤੂੰ ਗੁਣਾਂ ਦਾ ਖਜ਼ਾਨਾ ਹੈ, ਤੂੰ ਦਇਆ ਦਾ ਖਜ਼ਾਨਾ ਹੈ ਸੱਚੇ ਪਾਤਸ਼ਾਹ, ਦਿਆਲੂ ਕਿਰਪਾਲੂ ਹੈ ਵਾਹਿਗੁਰੂ, ਸਾਡੇ ਤੇ ਦਇਆ ਕਰ, ਵਿਕਾਰੀਆਂ ਨੂੰ ਸਾਨੂੰ ਪਵਿੱਤਰ ਕਰ ਦੇ ਦਾਤਾ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਸੱਚੇ ਪਾਤਸ਼ਾਹ ਦਇਆ ਕਰੋ, ਸਾਡੇ ਵਿੱਚ ਇੰਨੇ ਔਗਣ ਹੈ ਦਾਤਾ ਜੀ ਜਿੰਨਾ ਸਮੁੰਦਰਾਂ ਦੇ ਵਿੱਚ ਪਾਣੀ ਹੈ, ਜਿਵੇਂ ਸਮੁੰਦਰਾਂ ਦੇ ਵਿੱਚ ਪਾਣੀ ਮਿਣਿਆ ਤੋਲਿਆ ਨਹੀਂ ਜਾ ਸਕਦਾ ਸੰਗਤ ਸਤਿਗੁਰੂ ਜੀ ਸੱਚੇ ਪਾਤਸ਼ਾਹ ਸਾਡੇ ਵਿੱਚ ਵੀ ਇੰਨੇ ਔਗਣ ਹੈ ਦਾਤਾ ਜੀ ਗਿਣੇ ਨਹੀਂ ਜਾ ਸਕਦੇ ਵਾਹਿਗੁਰੂ, ਅਣਗਿਣਤ ਔਗਣ ਹੈ ਵਾਹਿਗੁਰੂ। ਤੂੰ ਤਾਂ ਡੁੱਬਦੇ ਪੱਥਰਾਂ ਨੂੰ ਵੀ ਤਾਰ ਦਿੰਦਾ ਦਾਤਾ ਜੀ, ਸਾਨੂੰ ਵੀ ਵਿਕਾਰੀਆਂ ਨੂੰ ਪਵਿੱਤਰ ਕਰੋ ਦਾਤਾ ਜੀ, ਸਾਨੂੰ ਵੀ ਤਾਰ ਲਓ, ਇਸ ਸੰਸਾਰ ਸਮੁੰਦਰ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਓ ਦਾਤਾ ਜੀ।
ਕੋਟ ਸੂਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬਲਾਈ। ਜਦੋਂ ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮੂੰਹੋਂ ਤੇਰਾ ਨਾਮ ਉਚਾਰਦਾ ਹਾਂ, ਮੈਨੂੰ ਇਉਂ ਜਾਪਦਾ ਹੈ ਮੈਂ ਰਾਜ ਭਾਗ ਦੇ ਕਰੋੜਾਂ ਸੁੱਖ ਆਨੰਦ ਮਾਣ ਲਏ। ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰੋ ਦਾਤਾ ਜੀ, ਨਾਮ ਦੀ ਦਾਤ ਬਖਸ਼ੋ ਵਾਹਿਗੁਰੂ ਸੱਚੇ ਪਾਤਸ਼ਾਹ, ਅਸੀਂ ਵੀ ਇਹ ਸੁੱਖ ਮਾਣਨਾ ਚਾਹੁੰਦੇ ਹਾਂ ਵਾਹਿਗੁਰੂ। ਵਾਹਿਗੁਰੂ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੇ ਮਨ ਪਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਉਹੀ ਜਾਪ, ਉਹੀ ਤਪੱਸਿਆ, ਉਹੀ ਭਗਤੀ ਸਿਰੇ ਚੜ੍ਹੀ ਜਾਣੋ ਜਿਹੜੀ ਪਰਮਾਤਮਾ ਦੇ ਮਨ ਵਿੱਚ ਪਸੰਦ ਆਉਂਦੀ ਹੈ। ਹੁਣ ਸੰਗਤ ਜੀ, ਕਿਹੜਾ ਜਾਪ ਕਰਨਾ, ਕਿਹੜੀ ਤਪੱਸਿਆ ਕਰਨੀ ਹੈ, ਕਿਹੜੀ ਭਗਤੀ ਕਰਨੀ ਹੈ ਜਿਹੜੀ ਪਰਮਾਤਮਾ ਦੇ ਮਨ ਵਿੱਚ ਪਸੰਦ ਆ ਜਾਵੇ। ਵਾਹਿਗੁਰੂ ਸੱਚੇ ਪਾਤਸ਼ਾਹ, ਸਾਨੂੰ ਵੀ ਸੋਝੀ ਬਖਸ਼ੋ ਦਾਤਾ ਜੀ, ਸਾਨੂੰ ਤੇਰੀ ਭਗਤੀ ਦਾ ਪਤਾ ਲੱਗ ਜੇ ਵਾਹਿਗੁਰੂ। ਅਸੀਂ ਤਾਂ ਕਰਮ ਕਾਂਡਾਂ ਦੇ ਵਿੱਚ ਹੀ ਉਲਝੇ ਪਏ ਹਾਂ ਦਾਤਾ ਜੀ। ਵੇਖੋ ਸੰਗਤ ਜੀ, ਆਪਾਂ ਭਗਤੀ ਕਿਹਨੂੰ ਸਮਝਦੇ ਹਾਂ? ਆਪਾਂ ਭਗਤੀ ਸਮਝਦੇ ਹਾਂ ਵੀ ਧੂਫ ਜਗਾ ਲਓ ਜਾਂ ਜੋਤਾਂ ਜਗਾ ਲਓ ਜਾਂ ਤੀਰਥਾਂ 'ਤੇ ਇਸ਼ਨਾਨ ਕਰ ਲਓ ਜਾਂ ਫਿਰ ਤਪੱਸਿਆ ਕਰ ਲਓ, ਸਮਾਧੀਆਂ ਲਾ ਲਓ ਅਤੇ ਯੋਗ ਮੱਤ ਨੂੰ ਆਪਾਂ ਜਿਵੇਂ ਕਰ ਯੋਗਾ ਕਰ ਲਓ। ਇਸ ਤਰ੍ਹਾਂ ਗੁਰੂ ਸਾਹਿਬ ਇਸ ਭਗਤੀ ਦੀ ਗੱਲ ਨਹੀਂ ਕਰਦੇ ਗੁਰੂ ਸਾਹਿਬ। ਆਪਾਂ ਇਹਨਾਂ ਕਰਮ ਕਾਂਡਾਂ ਨੂੰ ਭਗਤੀ ਸਮਝੀ ਜਾਂਦੇ ਹਾਂ। ਆਪਾਂ ਗੁਰਦੁਆਰਾ ਸਾਹਿਬ ਜਾ ਕੇ ਪਰਕਰਮਾ ਕਰ ਲਈ, ਮੱਥੇ ਰਗੜ ਲਏ ਨਿਸ਼ਾਨ ਸਾਹਿਬ ਅੱਗੇ, ਇਹ ਭਗਤੀ ਨਹੀਂ। ਗੁਰੂ ਸਾਹਿਬ ਕਹਿੰਦੇ ਵਾਹਿਗੁਰੂ, ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਇਆ ਰੇ। ਜੋ ਪ੍ਰਭ ਕਹੇ ਕਰੇ ਸੋਈ ਭਲ ਮਾਨੋ, ਸੁਖ ਦੁਖ ਉਹੀ ਧਿਆਇਆ ਰੇ। ਗੁਰੂ ਸਾਹਿਬ ਫਰਮਾਉਂਦੇ, ਹੇ ਹਰੀ ਦੇ ਸੇਵਕੋ, ਆਪਣੇ ਮਨ ਦੀ ਚਤੁਰਾਈ ਛੱਡ ਦਿਓ, ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਸੁੱਖ ਪਾ ਸਕੀਦਾ ਹੈ। ਜਿਹੜੇ ਜੋ ਵੀ ਪਰਮਾਤਮਾ ਕਰਦਾ ਉਹਨੂੰ ਭਲਾ ਭਲਾ ਕਰਕੇ ਮੰਨੋ। ਸੁੱਖ ਵਿੱਚ ਵੀ ਪਰਮਾਤਮਾ ਨੂੰ ਧਿਆਓ ਤੇ ਦੁੱਖ ਵਿੱਚ ਵੀ ਪਰਮਾਤਮਾ ਨੂੰ ਧਿਆਓ। ਜੋ ਵੀ ਉਹ ਕਰਦਾ ਹੈ ਉਹਨੂੰ ਭਲਾ ਭਲਾ ਕਰਕੇ ਮੰਨੋ। ਹੁਕਮ ਵਿੱਚ ਰਹੋ, ਰਜ਼ਾ ਵਿੱਚ ਰਹੋ। ਰਜ਼ਾ ਦੇ ਵਿੱਚ ਰਿਆਂ ਹੀ ਸੁੱਖ ਪਾਈਦਾ ਹੈ। ਗੁਰੂ ਸਾਹਿਬ ਕਹਿੰਦੇ ਨੀਵੇਂ ਹੋ ਜਾਓ, ਜਮਾਂ ਨੀਵੇਂ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੋ। ਆਪਦੀ ਮੱਤ ਨੂੰ ਛੱਡ ਦਿਓ। ਗੁਰੂ ਸਾਹਿਬ ਕਹਿੰਦੇ ਗੁਰੂ ਦੀ ਮੱਤ ਲੈ ਲਓ ਤੇ ਆਪਦੇ ਅੰਦਰੋਂ ਸਾਰੇ ਵਿਕਾਰ ਖਤਮ ਕਰ ਦਿਓ, ਆਪਦੇ ਆਪ ਨੂੰ ਸਵਾਰ ਲਓ।
ਗੁਰੂ ਸਾਹਿਬ ਫਰਮਾਉਂਦੇ ਆ, ਫਰੀਦ ਜੀ ਦਾ ਸ਼ਲੋਕ ਹੈ, ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰੇ ਸਭ ਜਗ ਤੇਰਾ ਹੋਏ। ਜੇ ਤੂੰ ਆਪਣੇ ਆਪ ਨੂੰ ਸਵਾਰ ਲਵੇਂ ਤਾਂ ਤੂੰ ਮੈਨੂੰ ਮਿਲ ਪਵੇਂਗਾ ਤੇ ਮੇਰੇ ਵਿੱਚ ਜੁੜਿਆ ਹੀ ਤੈਨੂੰ ਸੁੱਖ ਹੋਊਗਾ, ਦੁਨੀਆ ਦੇ ਪਦਾਰਥਾਂ ਵਿੱਚ ਨਹੀਂ, ਕਰਮ ਕਾਂਡਾਂ ਦੇ ਵਿੱਚ ਨਹੀਂ। ਸੰਗਤ ਜੀ, ਇਹ ਭਗਤੀ ਹੈ, ਆਪਾਂ ਆਪਦੇ ਆਪ ਨੂੰ ਸਵਾਰਨਾ ਹੈ, ਆਪਦੇ ਅੰਦਰੋਂ ਪੰਜੇ ਵਿਕਾਰ ਕਾਬੂ ਵਿੱਚ ਕਰਨੇ ਆ, ਫਿਰ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਸੰਦ ਆ ਜਾਂਗੇ। ਫਰੀਦਾ ਜੇ ਤੂੰ ਮੇਰਾ ਹੋਏ ਰੇ ਸਭ ਜਗ ਤੇਰਾ ਹੋਏ। ਹੇ ਫਰੀਦ, ਜੇ ਤੂੰ ਮੇਰਾ ਬਣ ਜਾਏ, ਭਾਵ ਦੁਨੀਆ ਵਾਲਾ ਪਿਆਰ ਛੱਡ ਕੇ ਮੇਰੇ ਨਾਲ ਪਿਆਰ ਕਰਨ ਲੱਗ ਪਏ, ਤਾਂ ਸਾਰਾ ਜਗਤ ਤੇਰਾ ਬਣ ਜੂਗਾ, ਮਾਇਆ ਤੇਰੇ ਪਿੱਛੇ ਦੌੜੀ ਫਿਰੂਗੀ। ਇਹ ਭਗਤੀ ਕਰਨੀ ਹੈ ਸੰਗਤ ਜੀ, ਆਪਾਂ ਆਪਦਾ ਆਪ ਸਵਾਰਨਾ, ਆਪਾਂ ਅੰਦਰ ਗੁਣ ਲੈ ਕੇ ਆਉਣੇ ਆ ਤੇ ਔਗਣ ਕੱਢਣੇ ਆ। ਜਦੋਂ ਆਪਣੇ ਔਗਣ ਨਿਕਲ ਗਏ, ਗੁਣ ਅੰਦਰ ਆ ਗਏ, ਤਾਂ ਆਪਾਂ ਆਪਣੀ ਭਗਤੀ ਪਰਮਾਤਮਾ ਨੂੰ ਪਸੰਦ ਆ ਜਾਣੀ ਹੈ। ਤੇ ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਇਹ ਐਡਾ ਸੌਖਾ ਵੀ ਨੀਗਾ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ, ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਅਣ ਦਿਨ ਹਰ ਹਰ ਨਾਮ ਧਿਆਵੇ, ਗੁਰ ਸਤਿਗੁਰ ਮਤ ਲੈਣੀ। ਕਹਿੰਦੇ ਹੇ ਸੰਤ ਜਨੋ, ਆਪਣੇ ਮਨ ਦੀ ਮਰਜ਼ੀ ਉੱਤੇ ਤਰ ਤੁਰਨਾ ਛੱਡ ਦਿਓ, ਗੁਰੂ ਦੇ ਹੁਕਮ ਵਿੱਚ ਤੁਰੋ। ਪਰ ਇਹ ਗੱਲ ਹੈ ਵੀ ਬਹੁਤ ਔਖੀ, ਤੇ ਫਿਰ ਕਿਵੇਂ ਆਪਾਂ ਗੁਰੂ ਦੀ ਮੱਤ ਤੇ ਤੁਰ ਸਕਦੇ ਹਾਂ? ਪਰ ਫਿਰ ਵੀ ਗੁਰੂ ਸਾਹਿਬ ਕਹਿੰਦੇ ਗੁਰੂ ਪਾਤਸ਼ਾਹ ਦੀ ਮੱਤ ਲੈ ਲਓ ਤੇ ਹਰ ਵੇਲੇ ਪਰਮਾਤਮਾ ਦਾ ਨਾਮ ਜਪਿਆ ਕਰੋ, ਫਿਰ ਤੁਹਾਡੇ ਤੇ ਬਖਸ਼ਿਸ਼ ਹੋਊਗੀ। ਗੁਰੂ ਸਾਹਿਬ ਫਰਮਾਉਂਦੇ ਆ, ਕਹਿੰਦੇ ਹੈ ਬਹੁਤ ਔਖਾ ਇਹ ਰਸਤਾ, ਪਰ ਗੁਰੂ ਦੀ ਮੱਤ ਤੇ ਚੱਲਿਆ ਸੌਖਾ ਹੋ ਜਾਂਦਾ। ਕਹਿੰਦੇ ਜਿਹੜੇ ਗੁਰੂ ਦੀ ਮੱਤ ਤੇ ਚੱਲਦੇ ਆ, ਫਿਰ ਉਹ ਆਪਣੇ ਅੰਦਰੋਂ ਲੋਭ, ਹੰਕਾਰ, ਮਾਇਆ, ਤ੍ਰਿਸ਼ਨਾ ਸਭ ਤਿਆਗ ਦਿੰਦੇ ਆ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ, ਖਾਨਿਓ ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਉਹ ਉਹ ਮਨੁੱਖ ਸਾਰਾ ਲੋਭ, ਲਾਲਚ, ਹੰਕਾਰ, ਮਾਇਆ, ਤ੍ਰਿਸ਼ਨਾ ਸਭ ਤਿਆਗ ਦਿੰਦੇ ਤੇ ਬਹੁਤਾ ਬੋਲਦੇ ਨਹੀਂ, ਜਾਣੀ ਆਪਦੀ ਸ਼ੋਭਾ ਨਹੀਂ ਕਰਾਉਂਦੇ ਫਿਰਦੇ ਥਾਂ ਥਾਂ ਤੇ। ਤੇ ਰਸਤੇ ਤੇ ਤੁਰਨਾ ਗੁਰੂ ਸਾਹਿਬ ਕਹਿੰਦੇ ਔਖਾ ਔਖੀ ਖੇਡ ਆ। ਇਹ ਖੰਡੇ ਦੀ ਧਾਰ ਨਾਲੋਂ ਤਿੱਖੀ ਹੈ ਤੇ ਵਾਲ ਨਾਲੋਂ ਪਤਲਾ ਇਹ ਰਸਤਾ। ਇਹਦੇ ਉੱਤੇ ਡਿੱਗਣ ਦੀ ਸੰਭਾਵਨਾ ਹਰ ਵੇਲੇ ਬਣੀ ਰਹਿੰਦੀ ਹੈ, ਮਨ ਡੋਲਦਾ ਰਹਿੰਦਾ ਹੈ। ਦੁਨੀਆ ਦੀਆਂ ਦੁਨੀਆ ਦੀ ਜਿਹੜੀ ਮਾਇਆ ਹੈ ਉਹ ਮਨ ਦੀ ਅਡੋਲਤਾ ਨੂੰ ਧੱਕਾ ਦੇ ਦਿੰਦੀ ਹੈ। ਦੁਨੀਆ ਦੀਆਂ ਦੁਨੀਆ ਵਾਲੀਆਂ ਵਾਸ਼ਨਾਵਾਂ ਸਾਨੂੰ ਡੁਲਾ ਦਿੰਦੀਆਂ, ਸਾਡਾ ਮਨ ਜਿਹੜਾ ਡੋਲਾ ਖਾ ਜਾਂਦਾ ਹੈ।
ਪਰ ਗੁਰੂ ਦੀ ਮੱਤ ਤੇ ਚੱਲਿਆਂ ਕਿਰਪਾ ਹੋਊਗੀ ਸੱਚੇ ਪਾਤਸ਼ਾਹ। ਗੁਰੂ ਸਾਹਿਬ ਫਰਮਾਉਂਦੇ, ਗੁਰ ਪ੍ਰਸਾਦੀ ਜਿਨ ਆਪ ਤਜਿਆ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਪਰ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਆਪਾ ਭਾਵ ਛੱਡ ਦਿੱਤਾ, ਉਹਨਾਂ ਦੀ ਮਾਇਕ ਵਾਸਨਾ ਪਰਮਾਤਮਾ ਦੀ ਯਾਦ ਵਿੱਚ ਮੁੱਕ ਜਾਂਦੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਜੁੜੇ ਰਹੋ ਤੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਆਪਾ ਭਾਵ ਛੱਡਿਆ ਜਾਊਗਾ। ਵਾਹਿਗੁਰੂ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਆਤਮਿਕ ਆਨੰਦ ਮਾਣਨ ਵਾਲੇ ਭਗਤ ਜਨਾਂ ਦੀ ਜੀਵਨ ਜੁਗਤੀ ਤੋਂ ਸਦਾ ਹੀ ਦੁਨੀਆ ਨਾਲੋਂ ਵੱਖਰੀ ਚੱਲੀ ਆ ਰਹੀ ਹੈ। ਉਹ ਵੱਖਰੀ ਦਿਸਦੇ, ਉਹਨਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਕਹਿੰਦੇ ਜਿਹੜੇ ਭਗਤ ਸੁਭਾਗੇ ਬੰਦੇ ਆਤਮਿਕ ਆਨੰਦ ਮਾਣਦੇ ਆ, ਉਹਨਾਂ ਦੀ ਜੀਵਨ ਜੁਗਤੀ ਦੁਨੀਆ ਦੇ ਲੋਕਾਂ ਨਾਲੋਂ ਵੱਖਰੀ ਹੁੰਦੀ ਹੈ। ਕਹਿੰਦੇ ਉਹਨਾਂ ਦੀ ਜਿਹੜੀ ਚਾਲ ਹੈ ਉਹ ਵੱਖਰੀ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਉਹਨਾਂ ਉਹ ਔਖੇ ਰਸਤਿਆਂ ਤੇ ਤੁਰਦੇ ਆ, ਯਾਨੀ ਹੁਕਮ ਵਿੱਚ ਰਹਿੰਦੇ ਆ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਜੇ ਜੋ ਤੂੰ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਜੇ ਤੈਨੂੰ ਪ੍ਰੇਮ ਦੀ ਖੇਡ ਖੇਡਣ ਦਾ ਸ਼ੌਂਕ ਹੈ ਨਾ, ਤਾਂ ਸਿਰ ਤਲੀ ਉੱਤੇ ਰੱਖ ਕੇ ਮੇਰੀ ਗਲੀ ਵਿੱਚ ਆ ਜਾ। ਹੁਣ ਸਿਰ ਤਲੀ ਦੇ ਉੱਤੇ ਕਿਵੇਂ ਰੱਖਣਾ ਸੰਗਤ ਜੀ? ਯਾਨੀ ਕਿਸੇ ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕਾਂ ਦੀ ਲਾਜ ਛੱਡ ਲਾਜ ਛੱਡ ਦੇਣੀ ਹੈ ਵੀ ਲੋਕ ਕੀ ਕਹਿਣਗੇ। ਹਉਮੈ ਦੂਰ ਕਰ ਲੈਣੀ ਹੈ, ਹਉਮੈ ਦੂਰ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ। ਕਹਿੰਦੇ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਪ੍ਰਭੂ ਦੀ ਪ੍ਰੀਤ ਤੇ ਇਸ ਰਸਤੇ ਉੱਤੇ ਤਦੋਂ ਹੀ ਪੈਰ ਧਰਿਆ ਜਾ ਸਕਦਾ ਜਦੋਂ ਸਿਰ ਭੇਟਾ ਕੀਤਾ ਜਾਵੇ, ਯਾਨੀ ਕਿਸੇ ਦੀ ਪਰਵਾਹ ਨਾ ਰਹਿ ਜੇ, ਬਿਨਾਂ ਝਿਜਕ ਲੋਕ ਲਾਜ ਛੱਡ ਕੇ, ਹਉਮੈ ਛੱਡ ਕੇ ਉਸ ਵਾਹਿਗੁਰੂ ਦੀ ਰਜ਼ਾ ਵਿੱਚ ਰਿਹਾ ਜਾਵੇ। ਫਿਰ ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੰਗਾ ਲੱਗੇਗਾ, ਤੇਰੀ ਭਗਤੀ ਚੰਗੀ ਲੱਗੂਗੀ। ਇਹ ਭਗਤੀ ਕਰਨੀ ਹੈ ਸੰਗਤ ਜੀ, ਨੀਵੇਂ ਰਹਿ ਕੇ, ਨਿਮਾਣੇ ਹੋ ਕੇ ਸ਼ਰਨ ਵਿੱਚ ਜਾਣਾ ਹੈ। ਗੁਰੂ ਸਾਹਿਬ ਫਰਮਾਉਂਦੇ, ਕਹਿੰਦੇ ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਜੋ ਮਨੁੱਖ ਆਪਦੇ ਆਪ ਨੂੰ ਨੀਵਾਂ ਸਮਝਦਾ ਹੈ ਨਾ, ਸਾਰਿਆਂ ਨਾਲੋਂ ਨੀਵਾਂ, ਕਹਿੰਦਾ ਮੈਂ ਨੀਵਾਂ, ਮੰਦ ਕਰਮੀ ਖਿਆਲ ਕਰਦਾ, ਕਹਿੰਦੇ ਉਹ ਸਾਰਿਆਂ ਨਾਲੋਂ ਉੱਚਾ ਜਾਣਿਆ ਜਾਂਦਾ ਹੈ।
ਵਾਹਿਗੁਰੂ ਵਾਹਿਗੁਰੂ। ਨੀਵੇਂ ਹੋ ਕੇ ਗੁਰੂ ਦੀ ਮੱਤ ਤੇ ਚੱਲ ਕੇ ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਬੇਨਤੀ, ਅਰਦਾਸ ਬੇਨਤੀ ਕਰੋ, ਸੱਚੇ ਪਾਤਸ਼ਾਹ ਅਸੀਂ ਮੰਦ ਕਰਮੀ ਜੀਵਾਂ, ਤੇਰੀ ਸ਼ਰਨ ਪਏ ਹਾਂ। ਸੱਚੇ ਪਾਤਸ਼ਾਹ ਸ਼ਰਨ ਪਿਆਂ ਦੀ ਲਾਜ ਰੱਖ ਲਾ ਵਾਹਿਗੁਰੂ। ਸੰਗਤ ਜੀ, ਇਹ ਭਗਤੀ ਕਰਨੀ ਆਪਾਂ ਵਾਹਿਗੁਰੂ, ਤੇ ਫਿਰ ਇਹ ਭਗਤੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋ ਜੂਗੀ। ਆਪਦਾ ਆਪ ਤਿਆਗਣਾ ਹੈ ਸੰਗਤ ਜੀ, ਗੁਰੂ ਦੀ ਮੱਤ ਤੇ ਚੱਲਣਾ ਹੈ, ਆਪਦੇ ਆਪ ਨੂੰ ਅੰਦਰੋਂ ਸਵਾਰਨਾ ਹੈ, ਔਗਣ ਕੱਢਣੇ ਆ, ਗੁਣ ਲੈ ਕੇ ਆਉਣੇ ਆ। ਵਾਹਿਗੁਰੂ ਵਾਹਿਗੁਰੂ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤਪਤ ਅਘਾਈ। ਗੁਰੂ ਸਾਹਿਬ ਫਰਮਾਉਂਦੇ, ਹੇ ਨਾਨਕ, ਪਰਮਾਤਮਾ ਦਾ ਨਾਮ ਜਪਿਆਂ ਸਾਰੀ ਤ੍ਰਿਸ਼ਨਾ ਮੁੱਕ ਜਾਂਦੀ ਹੈ, ਮਾਇਕ ਪਦਾਰਥਾਂ ਵੱਲੋਂ ਪੂਰੇ ਤਰ੍ਹਾਂ ਰੱਜ ਜਾਈਦਾ ਹੈ। ਦੁਨੀਆ ਦੇ ਪਦਾਰਥਾਂ ਦੀ ਫਿਰ ਕੋਈ ਤ੍ਰਿਸ਼ਨਾ ਰਹਿ ਨਹੀਂ ਜਾਂਦੀ, ਮਨ ਰੱਜ ਜਾਂਦਾ ਹੈ। ਤੇ ਮਨ ਨੂੰ ਹੀ ਰਜਾਉਣਾ ਹੈ ਸੰਗਤ ਜੀ, ਮਨ ਨੂੰ ਅੰਦਰੋਂ ਸ਼ਾਂਤ ਕਰਨਾ ਹੈ, ਮਨ ਦੀ ਸ਼ਾਂਤੀ ਹੀ ਚਾਹੀਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ ਦਾਤਾ ਜੀ, ਸਾਡੇ ਵੱਸ ਨਹੀਂ ਵਾਹਿਗੁਰੂ, ਤੁਸੀਂ ਕਿਰਪਾ ਕਰੋ ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਗੁਰੂ ਸਾਹਿਬ ਨੇ ਅੱਜ ਇੰਨੀ ਸੇਵਾ ਬਖਸ਼ੀ, ਗੁਰਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ। ਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ, ਸਹੀ ਪਿਆਰੇ ਮੇਲਣਾ, ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤ ਆਵੇ, ਸੱਚੇ ਪਾਤਸ਼ਾਹ ਤੂੰ ਚੇਤੇ ਆਵੇਂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।